ਹਾਂਜੀ ਦੋਸਤੋ, ਮੈਂ Mandeep Singh dalio Murrah dairy farm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਇੱਕ ਆਪਾਂ ਤੁਹਾਨੂੰ ਝੋਟੀ ਦੀ ਚਵਾਈ ਦਿਖਾਵਾਂਗੇ, ਤੀਜੇ ਸੂਏ ਆ, ਬਿਲਕੁਲ ਸਾਫ਼ ਅੱਡਰ ਆ। ਲੇਵਾ ਊਂ ਰੱਖਦੀ ਥੋੜ੍ਹਾ ਜਿਹਾ ਟਾਈਟ ਆ, ਊਂ ਦੁੱਧ ਦੀ ਖੁੱਲੀ ਆ ਗਈ। ਚੌਦਾਂ ਤੋਂ ਲੈ ਕੇ ਪੰਦਰਾਂ ਕਿਲੋ ਦੇ ਵਿੱਚ ਵਿੱਚ ਦੁੱਧ ਉਹਦੀ ਪੂਰੀ ਚਵਾਈ ਦਿਖਾਵਾਂਗੇ ਆਪਾਂ ਤੁਹਾਨੂੰ ਅੱਜ। ਮਗਰ ਇਹਦੇ ਕੱਟਾ ਗਾ ਤੇ ਵੀਹ ਬਾਈ ਕੁ ਦਿਨਾਂ ਦੇ ਲਗਭਗ ਸੂਈ ਵੀ ਹੋਈ, ਕੱਦ ਕੁੱਦ ਦੀ ਖੁੱਲੀ ਆ, ਛੋਟਾ ਸਿੰਗ ਆ, ਜੈਡ ਬਲੈਕ ਬੱਚਾ ਮਗਰ ਕੱਟਾ ਗਾ। ਤੇ ਮੱਝ ਦੀ ਵੀ ਪੂਛ ਇੰਚ ਡੂਢ ਕੁ ਇੰਚ ਚਿੱਟੀ ਹੋਊਗੀ। ਵੀਡੀਓ ਆਪਾਂ ਥੋੜ੍ਹੀ ਜਿਹੀ ਰੋਕਤੀ ਸੀਗੀ ਵਿੱਚ, ਫਿਰ ਵੱਡੀ ਬਣ ਜਾਂਦੀ ਆ। ਬਸ ਪਸਮ ਗਈ, ਹੁਣ ਆਪਾਂ ਬੱਚਾ ਬੰਨਤਾ ਤੇ ਵੀਡੀਓ ਪੂਰੀ ਚਵਾਈ ਦਿਖਾਵਾਂਗੇ ਆਪਾਂ ਨੂੰ। ਫਿਰ ਥੋੜ੍ਹਾ ਜਿਹਾ ਪਸਮਣ ਲੱਗੇ ਜੇ ਵੀਡੀਓ ਬਣਾਉਣੀ ਤਾਂ ਥੋੜ੍ਹੀ ਵੱਡੀ ਬਣ ਜਾਂਦੀ ਆ, ਅਪਲੋਡ ਕਰਨੀ ਮੁਸ਼ਕਲ ਆਉਂਦੀ ਆ। ਮਗਰ ਇਹਦੇ ਕੱਟਾ ਗਾ, ਵੀਹ ਬਾਈ ਕੁ ਦਿਨਾਂ ਦੇ ਲਗਭਗ ਸੂਈ ਵੀ ਆ। ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਰੇਟ ਹੈ ਇਹਦਾ। ਪਸਮਾ ਵੀ ਦੇਖ ਸਕਦੇ ਹੋ ਤੁਸੀਂ ਥਣਾਂ ਦਾ, ਪੂਰੀ ਬਰੀਕੀ ਆ ਝੋਟੀ 'ਚ, ਕੱਲੀ ਕੱਲੀ ਨਸਲ ਵਿੱਚ ਉੱਭਰ ਕੇ ਬਾਹਰ ਆ ਰਹੀ ਆ। ਪੂਰੀ ਚਵਾਈ ਦਿਖਾਵਾਂਗੇ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲ ਰਿਹਾ ਆਪਣਾ। ਖਾਣ ਪੀਣ ਦੀ ਵੀ ਖੁੱਲੀ ਆ, ਪੂਰੀ ਠੰਡੀ ਝੋਟੀ ਹੈਗੀ, ਚਾਹੇ ਦਸ ਬੰਦੇ ਬਦਲ ਕੇ ਬਹਿ ਜਾਣ, ਧਾਰ ਕੱਢਣ ਇਹ ਨਹੀਂ ਹੈਗਾ ਵੀ ਹੱਲ ਜੂਗੀ ਹੈਗੀ। ਚਾਹੇ ਰੀਲ ਦੇ ਧਾਗੇ ਨਾਲ ਕਿੱਲੇ ਤੇ ਬੰਨ੍ਹ ਦੋ, ਉੱਥੇ ਹੀ ਖੜੀ ਰਹੂਗੀ। ਬਾਲਟੀ ਖਾਲੀ ਤੁਸੀਂ ਦੇਖ ਸਕਦੇ ਹੋ। ਥੋੜ੍ਹਾ ਕੈਮਰਾ ਵੀ ਮੈਂ ਮੂਹਰੇ ਰੱਖ ਕੇ ਤੁਹਾਨੂੰ ਚਵਾਈ ਪੂਰੀ ਕਲੀਅਰ ਦਿਖਾਊਂਗਾ ਲਗਭਗ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਆਪਣੀ ਦੋ ਟਾਈਮ ਤਿੰਨ ਟਾਈਮ ਦੀ ਤਸੱਲੀ ਕਰ ਸਕਦੇ ਆਪਾਂ। ਮੈਂ ਵੀ ਕਿਹਾ ਚਲੋ ਚਵਾਈ ਦਿਖਾ ਦਿੰਦੇ ਹਾਂ। ਕੋਈ ਛਰਲਾ ਨਹੀਂ ਹੈਗਾ, ਬਿਲਕੁਲ ਨਰਮ ਚਵਾਈ ਆ, ਪੂਰੀ ਮੋਟੀ ਧਾਰ ਪੈਂਦੀ ਆ। ਉਹਨੂੰ ਕੱਲੇ ਕੱਲੇ ਥਣ ਦੀ ਧਾਰ ਮਾਰ ਕੇ ਵੀ ਚੈੱਕ ਕਰਾ ਰਹੇ ਹਾਂ। ਕੈਮਰਾ ਦੂਰ ਹੋਣ ਦੇ ਬਾਵਜੂਦ ਵੀ ਦੇਖ ਲਓ ਵੀ ਕਿੰਨੀ ਮੋਟੀ ਧਾਰ ਪੈਂਦੀ ਆ। ਬਾਕੀ ਆਪਣੇ ਹੱਥ ਨਾਲ ਵੀ ਤਸੱਲੀ ਕਰ ਸਕਦੇ ਹੋ, ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕਦੇ ਹੋ। ਖਾਣ ਪੀਣ ਦੀ ਵੀ ਠੀਕ ਹੈ ਝੋਟੀ। ਜਿਵੇਂ ਆਪਾਂ ਕਹਿ ਦਈਏ ਵੀ ਵੰਡ ਰਲਿਆ ਹੋਇਆ ਵੰਡ ਤੂੜੀ ਦੇ ਵਿੱਚ ਉਹੀ ਖਾਂਦੀ ਆ, ਕਈ ਵਾਰ ਹਜੇ ਉੱਤੇ ਡਿੱਗ ਗਿਆ ਵੰਡ ਘੱਟ ਖਾਂਦੀ ਆ। ਅਤੇ ਪੰਜ ਤੋਂ ਲੈ ਕੇ ਛੇ ਕਿਲੋ ਖੁਰਾਕ ਹੋਊ, ਦੁੱਧ ਦਾ ਪੰਦਰਾਂ ਕਿਲੋ ਦੇ ਨੇੜੇ ਤੇੜੇ ਹੈਗਾ ਝੋਟੀ ਦਾ, ਚੌਦਾਂ ਤੋਂ ਬਾਹਰ ਹੋਊ, ਪੰਦਰਾਂ ਦੇ ਲਗਭਗ ਹੋਊ। ਇਹ ਵੀ ਹੁਣ ਮੱਖੀ ਮੱਛਰ ਜ਼ਿਆਦਾ ਹੋ ਰਿਹਾ, ਪਰ ਦੁੱਧ ਫਿਰ ਵੀ ਸੋਹਣਾ। ਠੰਡ ਜ਼ਰੂਰ ਹੈਗੀ ਹੈ, ਚਲੋ ਮੀਂਹ ਪੈ ਜਾਂਦਾ ਦੋ ਤਿੰਨ ਦਿਨਾਂ ਬਾਅਦ, ਇੰਨੀ ਗਰਮੀ ਨਹੀਂ ਹੈਗੀ। ਸਕਰੀਨ 'ਤੇ ਨੰਬਰ ਚੱਲ ਰਿਹਾ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਤੀਜਾ ਸੂਆ ਗਾ, ਮਗਰ ਕੱਟਾ ਗਾ, ਵੀਹ ਬਾਈ ਦਿਨਾਂ ਦੇ ਲਗਭਗ ਸੂਈ ਵੀ ਹੈਗੀ ਇਹ।
ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਰੇਟ ਹੈ ਇਹਦਾ। ਝੋਟੀ ਹੋਰ ਵੀ ਹੈਗੀ ਆਪਣੇ ਕੋਲ ਇੱਕ ਦੂਜੇ ਸੂਏ ਆ, ਉਹ ਇਦੋਂ ਵੀ ਵੱਧ ਸ਼ੌਕੀਨ ਆ ਗਈ। ਉਹਦੇ ਥੱਲੇ ਵੀ ਪੰਦਰਾਂ ਕਿਲੋ ਤੋਂ ਬਾਹਰ ਬਾਹਰ ਦੁੱਧ ਹੋਊਗੀ ਹੋਊਗਾ। ਮਗਰ ਉਹਦੇ ਕੱਟੀ ਹੈਗੀ, ਭੀਮ ਸਾਹਣ ਦੀ ਕੱਟੀ ਆ। ਉਹਦੀ ਆਪਾਂ ਜੇ ਹਫ਼ਤੇ ਕੁ ਤੱਕ ਵੀਡੀਓ ਕਰਾਂਗੇ, ਜੋ ਪੰਦਰਾਂ ਕੁ ਦਿਨਾਂ ਦੇ ਲਗਭਗ ਸੂਈ ਵੀ ਹੋਊ, ਤੇਰਾਂ ਚੌਦਾਂ ਪੰਦਰਾਂ ਕੁ ਇੱਥੇ ਜੇ ਹੋਈ ਆ ਜੇ ਦਿਨ ਉਹਨੂੰ ਸੂਈ ਨੂੰ। ਅਤੇ ਉਮੀਦ ਹੈਗੀ ਆ ਜੇ ਛੇ ਦੰਦ ਝੋਟੀ ਆ, ਹਫ਼ਤੇ ਤੱਕ ਦਸ ਕੁ ਦਿਨਾਂ ਤੱਕ ਵੀਡੀਓ ਪਾਵਾਂਗੇ ਉਹਦੀ ਆਪਾਂ ਪੂਰੀ ਚਵਾਈ ਦੀ। ਉਮੀਦ ਹੈਗੀ ਆ ਵੀ ਅਠਾਰਾਂ ਅਠੂਰਾਂ ਕਿਲੋ ਦੇ ਉੱਤੇ ਜਾਣ ਦੀ। ਆਪਾਂ ਦੀ ਝੋਟੀ ਦੀ ਪੂਰੀ ਵੀਡੀਓ ਪਾਵਾਂਗੇ। ਆਪਾਂ ਇਹਦੀ ਦੁੱਧ ਤਿਆਰ ਸੀਗਾ ਲਗਭਗ, ਇਹਦੀ ਵੀਡੀਓ ਪੂਰੀ ਅਪਲੋਡ ਕਰ ਰਹੇ ਹਾਂ ਚਵਾਈ ਦੀ। ਇਹਦੇ ਥੱਲੇ ਵਧੀਆ ਦੁੱਧ ਆ, ਬਰੀਕੀ ਪੂਰੀ ਉੱਭਰ ਕੇ ਬਾਹਰ ਆ ਰਹੀ ਆ। ਨਸ਼ਾ ਕੈਮਰਾ ਦੂਰ ਹੋਣ ਦੇ ਬਾਵਜੂਦ ਵੀ ਤੁਸੀਂ ਦੇਖ ਲਓ ਲੇਵੇ 'ਚ ਨਸ਼ਾ ਕਿਵੇਂ ਕੱਲੀ ਕੱਲੀ ਦੂਰੋਂ ਚਮਕ ਰਹੀ ਆ। ਬਰੀਕੀ ਹੋਣ ਕਰਕੇ ਦੁੱਧ ਜ਼ਿਆਦਾ ਕੱਢ ਰਹੀ ਆ। ਲੇਵਾ ਚੌਰਸ ਜਿਹਾ ਰੱਖਦੀ ਆ ਵੀ ਬਾਹਲਾ ਵੱਡਾ ਲੇਵਾ ਵੀ ਨਹੀਂ ਦਿਖਾਉਂਦੀ ਅਤੇ ਬਾਹਲਾ ਟਾਈਟ ਵੀ ਨਹੀਂ ਦਿਖਾਉਂਦੀ, ਵਿਚਾਲੜਾ ਮੇਲ ਜਿਹਾ ਹੈਗਾ ਲੇਵਾ ਇਹਦਾ। ਗਾੜੀ ਆਪਾਂ ਬਿਲਕੁਲ ਖਾਲੀ ਕਰਤੀ, ਦੋ ਸਵਾ ਦੋ ਕਿੱਲੋ ਦੀ ਗਾੜੀ ਇਹਦੀ ਹੈਗੀ ਆ। ਬਾਕੀ ਪਾਈ ਅੱਧਾ ਕਿਲੋ ਦੁੱਧ ਮਗਰੋਂ ਵੀ ਪਾ ਜਾਂਦਾ ਪਸ਼ੂ, ਜਦੋਂ ਆਪਾਂ ਪਿਛਲੇ ਥਣ ਚੋਵਾਂਗੇ ਸਾਰੇ। ਚਲੋ ਦੁੱਧ ਆਪਾਂ ਬੱਚੇ ਨੂੰ ਛੱਡ ਦਾਂਗੇ। ਬਾਕੀ ਕੋਈ ਚੱਕਰ ਨਹੀਂ, ਕਿਸੇ ਵੀਰ ਨੇ ਲੈਣੀ ਹੋਵੇ ਚਾਹੇ ਬਿਨਾਂ ਸਾਈ ਤੋਂ ਬਿਨਾਂ ਸੌਦੇ ਤੋਂ ਵੀ ਆਪਣੇ ਕੋਲੇ ਦੋ ਟਾਈਮ ਚਵਾਈ ਕਰ ਸਕਦਾ ਗਾ। ਬੱਚੇ ਨੂੰ ਵੀ ਆਪਣੇ ਹੱਥ ਨਾਲ ਛੱਡ ਦੇ ਚਾਹੇ ਨਾ ਛੱਡੇ। ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਰੇਟ ਹੈ ਇਹਦਾ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਸਕਰੀਨ 'ਤੇ ਨੰਬਰ ਚੱਲ ਰਿਹਾ, ਕੰਟੈਕਟ ਕਰ ਸਕਦੇ ਹੋ। ਬਿਲਕੁਲ ਠੰਡੀ ਝੋਟੀ ਹੈਗੀ ਪੂਰੀ ਜਮਾ। ਜੇ ਪਰਾਂ ਵੀ ਕਰਨੀ ਹੋਵੇ ਕਿੱਲੇ ਤੋਂ ਮਾੜਾ ਮੋਟਾ ਪਰਾਂ ਤਾਂ ਵੀ ਧੱਕੇ ਨਾਲ ਪਰਾਂ ਕਰਨੀ ਪੈਂਦੀ ਹੈ, ਇਹ ਨਹੀਂ ਹੈਗਾ ਵੀ ਊਂ ਗੇੜੇ ਜਿਹਾ ਦੇਈ ਜਾਵੇ। ਇੱਕ ਇਹਦੀ ਹੋਰ ਵੀ ਖਾਸੀਅਤ ਹੈ, ਇਹ ਗੋਹਾ ਕਰਕੇ ਨਾ ਤਾਂ ਉੱਤੇ ਪੈਰ ਰੱਖਣਾ, ਪਿੱਛੇ ਹਟ ਕੇ ਗੋਹਾ ਕਰੂ ਜਮਾ। ਚੌਵੀ ਘੰਟੇ 'ਚ ਇਹ ਤਿੰਨ ਚਾਰ ਚਾਰ ਕੁ ਫੋਸ ਹੀ ਕਰਦੀ ਹੈ, ਵਾਜਮਾ ਗੋਹਾ ਕਰਦੀ ਹੈ ਬਿਲਕੁਲ। ਜੇ ਮੱਝ ਨੂੰ ਹਫ਼ਤਾ ਦਸ ਦਿਨ ਨਵਾਇਆ ਨਾ ਜਾਵੇ ਫਿਰ ਵੀ ਮੱਝ ਲਿਬੜਦੀ ਨਹੀਂ ਹੈਗੀ ਇਹ, ਇੰਨੀ ਕੁ ਠੰਡੀ ਆ। ਕੋਈ ਜਿਹੜੇ ਖੁਰ ਵੱਢ ਨਹੀਂ ਕਰਨੀ, ਜਿੱਥੇ ਖੜ੍ਹੀ ਹੈ ਕਿੱਲੇ 'ਤੇ ਖੜ੍ਹੀ ਹੈ। ਬਾਕੀ ਤੁਸੀਂ ਦੇਖ ਹੀ ਰਹੇ ਹੋ ਚਵਾਈ 'ਚ। ਆਪਣੇ ਹੱਥ ਨਾਲ ਵੀ ਤੁਸੀਂ ਚਾਹੇ ਚਾਰ ਬੰਦੇ ਆ ਜਾਓ, ਬਦਲ ਬਦਲ ਕੇ ਬਹਿ ਜਾਓ, ਇਹ ਨਹੀਂ ਹੈਗਾ ਵੀ ਗੇੜਾ ਦੇ ਜੂਗੀ।
ਚੁਆਈ ਨਰਮ ਹੋਣ ਕਰਕੇ ਝੱਗ ਵੀ ਪੂਰੀ ਚੜ੍ਹ ਜਾਂਦੀ ਇਹਦੇ। ਬਾਲਟੀ ਵੀ ਆਪਣੇ ਕੋਲ ਗਿਆਰਾਂ ਕਿਲੋ ਦੁੱਧ ਠੰਡਾ ਪੈ ਜਾਂਦਾ ਬਾਲਟੀ 'ਚ ਜਾਂ, ਪਰ ਬਾਲਟੀ ਲਵੇ ਲਾ ਦੂ, ਵਜਨ 'ਚ ਘੱਟ ਹੁੰਦਾ। ਲੀਟਰਾਂ ਨਾਲ ਮਿਣਨਾ ਹੋਵੇ ਤਾਂ ਦੁੱਧ ਹੋ ਸਕਦਾ ਲੱਦ ਫਲੱਦ ਕਰਕੇ ਲੀਟਰਾਂ ਨਾਲ ਮਿਣਨਾ ਹੋਵੇ ਤਾਂ ਝੱਗ ਜੀ ਵਿੱਚ ਰਲਾ ਕੇ ਤਾਂ ਕਿਲੋ ਡੇਢ ਕਿਲੋ ਦੁੱਧ, ਦੋ ਕਿਲੋ ਦੁੱਧ ਹੋਰ ਦਿਖਾ ਦੂ ਇਹ। ਪਰ ਕੰਡੇ ਵਾਲਾ ਦੁੱਧ ਹੋਵੇ ਥੱਲੇ ਚੌਦਾਂ ਤੋਂ ਬਾਹਰ, ਪੰਦਰਾਂ ਤੋਂ ਘੱਟ। ਜੇ ਲੀਟਰਾਂ ਨਾਲ ਮਿਣਨਾ ਤਾਂ ਦੁੱਧ ਸੋਲਾਂ ਸਤਾਰਾਂ ਕਿਲੋ ਵੀ ਹੋ ਸਕਦਾ। ਸਕਰੀਨ 'ਤੇ ਨੰਬਰ ਚੱਲ ਰਿਹਾ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਇੱਕ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਇਹਦਾ। ਕੋਈ ਥਣ ਨਹੀਂ ਘੱਟ ਵੱਧ ਹੈਗਾ। ਮੂਹਰਲੇ ਥਣ ਵੀ ਤੁਸੀਂ ਦੇਖ ਲਓ, ਪਿੱਛੇ ਵੀਡੀਓ 'ਚ ਆਪਾਂ ਬਿਲਕੁਲ ਬਰੋਬਰ ਮੁੱਕੇ ਨੇ, ਪਿਛਲੇ ਥਣ ਵੀ ਬਿਲਕੁਲ ਬਰੋਬਰ ਨੇ। ਬਾਕੀ ਤੁਸੀਂ ਆਪਣੇ ਹੱਥ ਨਾਲ ਵੀ ਆ ਕੇ ਤਸੱਲੀ ਕਰ ਸਕਦੇ ਹੋ। ਕੋਈ ਦੋ ਚਾਰ ਧਾਰਾਂ ਦਾ ਫਰਕ ਹੋਵੇ ਉਹਦਾ ਆਪਾਂ ਦੇਖੋ ਕਹਿ ਨਹੀਂ ਸਕਦੇ, ਉਨੀ ਇੱਕੀ ਹੱਥ ਨਾਲ ਵੀ ਫਰਕ ਪੈ ਜਾਂਦਾ। ਇੱਕ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਹੈ ਇਹਦਾ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਸਕਰੀਨ 'ਤੇ ਨੰਬਰ ਚੱਲ ਰਿਹਾ। ਇੱਕ ਝੋਟੀ ਹੋਰ ਵੀ ਉਹਦੇ 'ਚ ਰੋਕ ਕੇ ਵੀਡੀਓ ਪਾਵਾਂਗੇ ਪੰਜ ਸੱਤ ਦਿਨ। ਪਹਿਲਾਂ ਉਹਦੀ ਵੀਡੀਓ ਪਈ ਹੋਈ ਹੈ, ਹੁਣ ਦੁੱਧ ਤਿਆਰ ਹੋਣ ਦੇ ਉਹਦਾ, ਫਿਰ ਪਾਵਾਂਗੇ ਆਪਾਂ ਵੀਡੀਓ ਦੀ। ਪੂਰੀ ਮੋਟੀ ਧਾਰਾ, ਠੰਡੀ ਝੋਟੀ ਆ ਜਮਾਂ, ਤੁਸੀਂ ਦੇਖ ਵੀ ਸਕਦੇ ਹੋ। ਮਗਰਲੇ ਥਣਾਂ 'ਚ ਵੀ ਦੁੱਧ ਆਪਾਂ ਛੱਡਤਾ, ਮੂਹਰਲੇ ਥਣਾਂ 'ਚ ਵੀ ਧਾਰਾਂ ਪਾ ਗਈ। ਚਲੋ ਬੱਚਾ ਚੁੰਘ ਲੂ, ਕਿੱਲੋ ਕੁ ਦੇ ਅੰਦਾਜ਼ੇ ਦੇ ਹਿਸਾਬ ਨਾਲ ਕਿੱਲੋ ਕੁ ਦੇ ਦੁੱਧ ਲਗਭਗ ਆਪਾਂ ਛੱਡਿਆ ਬੱਚੇ ਨੂੰ। ਬਾਕੀ ਤੁਹਾਨੂੰ ਸਕਰੀਨ 'ਤੇ ਦੇਖ ਹੀ ਰਿਹਾ ਹੋਣਗੇ ਭਰੇ ਹੋਏ ਥਣ ਤੇ ਬਾਲਟੀ ਤੁਸੀਂ ਦੇਖ ਹੀ ਸਕਦੇ ਹੋ, ਰੇਵਟਾਂ ਤੱਕ ਲਾਤੀ ਇਹਨੇ। ਥੋੜ੍ਹੀ ਨਰਮ ਚਵਾਈ ਹੋਣ ਕਰਕੇ ਝੱਗ ਜ਼ਿਆਦਾ ਚੜ੍ਹ ਜਾਂਦੀ। ਆਪਾਂ ਬਾਲਟੀ ਉੱਤੇ ਰੱਖ ਕੇ ਵਜਨ ਕੱਢਤਾ ਸੀ ਬਾਲਟੀ ਦਾ, ਕੰਡੇ 'ਤੇ ਜ਼ੀਰੋ ਕਰੀ ਪਈ ਆ। ਕਿ ਆਪਾਂ ਇਕੱਲਾ ਹੋਣ ਕਰਕੇ ਥੋੜ੍ਹਾ ਜਿਹਾ ਐਂ ਹੁੰਦਾ ਵੀ ਕੈਮਰਾ ਕਈ ਵਾਰ ਬਾਲਟੀ ਤੋਂ ਪਰਾਂ ਨਾ ਹੋ ਜੇ। ਮੈਂ ਪਹਿਲਾਂ ਹੀ ਵਜਨ ਕੱਢਤਾ ਸੀ ਬਾਲਟੀ ਧਰ ਕੇ।
ਛੇ ਕਿਲੋ ਤਿੰਨ ਸੌ ਪਚਾਸੀ ਗ੍ਰਾਮ ਦੁੱਧ ਹੋ ਗਿਆ ਚੋਣ ਚੋਣ ਦਾ ਇਹਦਾ, ਛੇ ਕਿਲੋ ਚਾਰ ਸੌ ਗ੍ਰਾਮ ਵਾਂਗੂ ਹੀ ਹੋ ਗਿਆ। ਬਾਲਟੀ ਤੁਸੀਂ ਦੇਖ ਸਕਦੇ ਹੋ, ਰੇਵਟਾਂ ਤੱਕ ਭਰ ਦਿੱਤੀ ਸੀਗੀ ਇਹਨੇ, ਝੱਗ ਨਾਲ ਲਿਬੜੀ ਹੋਈ। ਤੇ ਬੱਚੇ ਨੂੰ ਵੀ ਤੁਸੀਂ ਦੇਖ ਸਕਦੇ ਹੋ, ਥਣਾਂ 'ਚ ਤੁਹਾਨੂੰ ਦੁੱਧ ਦਿਖ ਰਿਹਾ ਵੀ ਕਿੰਨਾ ਕੁ ਹੋਊਗਾ। ਮਗਰ ਇਹਦੇ ਕੱਟਾ ਗਾ। ਸਾਢੇ ਕੁ ਚੌਦਾਂ ਤੇ ਪੰਦਰਾਂ ਤੋਂ ਘੱਟ ਹੋਊ ਦੁੱਧ ਦਾ। ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਲੈ ਸਕਦੇ ਹੋ। ਕਿਸੇ ਵੀਰ ਨੇ ਲੈਣੀ ਹੋ, ਕੰਟੈਕਟ ਕਰ ਸਕਦੇ ਹੋ। ਇੱਕ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਆ ਇਹਦਾ। ਮਗਰ ਇਹਦੇ ਕੱਟਾ ਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।